ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਰੇਹ ਡਿਲੀਵਰ ਕਰਕੇ ਗਏ ਹਾਂ ਜੀ ਇੱਧਰੋਂ ਮੁਕਤਸਰ ਰੋਡ ਤੇ ਬਾਈ ਆਪਣੇ ਲਾਤਾ ਪਿਆ ਆਪਣਾ। ਜਿਹੜੇ ਮੇਰੇ ਵੀਰ ਭਾਈ ਨੂੰ ਬਾਈ ਇੱਧਰੋਂ ਰੇਹ ਦੀ ਲੋੜ ਹੋਵੇ, ਆਪਣੀ ਮੁਕਤਸਰ ਰੋਡ ਤੇ ਸ਼੍ਰੀ ਓਮ ਨਰਸਰੀ ਤੇ ਤੁਹਾਨੂੰ ਮਿਲ ਜੂਗੀ। ਤੇ ਤੁਸੀਂ ਬਾਈ ਇੱਥੇ ਆਪਣੀ ਰੇਹ ਪੰਜ ਵਾਲੀ, ਦਸ ਵਾਲੀ ਤੇ ਪੰਜਾਹ ਵਾਲੀ ਤੁਸੀਂ ਲੈ ਸਕਦੇ ਹੋ। ਇੱਥੇ ਆਪਣੀ ਰੇਹ ਤੁਹਾਨੂੰ ਅਵੇਲੇਬਲ ਮਿਲੂਗੀ। ਇਹ ਆਪਣੇ ਪੁਰਾਣੇ ਗਾਹਕ ਆ ਬਾਈ, ਜਦੋਂ ਪਹਿਲਾਂ ਪਹਿਲਾਂ ਚਾਰ ਸਾਲ ਪਹਿਲਾਂ ਕੰਮ ਚਲਾਇਆ ਸੀ ਤੇ ਉਦੋਂ ਇਹਨਾਂ ਕੋਲੇ ਆਉਂਦੇ ਹੁੰਦੇ ਸੀ। ਫਿਰ ਰੇਟ ਦਾ ਥੋੜ੍ਹਾ ਜਿਹਾ ਕਰਕੇ ਆਪਾਂ ਦੀ ਕੁਆਲਿਟੀ ਨਹੀਂ ਬਾਈ ਡਾਊਨ ਕੀਤੀ ਤੇ ਆਪਾਂ ਰੇਹ ਦੇਣੀ ਛੱਡ ਜਾਂਦੇ ਸੀ ਜਿਹੜਾ ਬੰਦਾ ਰੇਟ ਨਹੀਂ ਭਰਦਾ ਆਪਣਾ, ਤੇ ਆਪਾਂ ਕੁਆਲਿਟੀ ਨਹੀਂ ਡਾਊਨ ਕੀਤੀ ਆਪ ਤੇ ਰੇਟ ਨਹੀਂ ਖਰਾਬ ਕੀਤਾ। ਜਿਹੜੇ ਮੇਰੇ ਬਾਈ ਰੇਟ ਖਰਾਬ ਕਰ ਲੈਂਦੇ ਆ, ਉਹ ਫਿਰ ਆਪਦੇ ਪੈਰਾਂ 'ਤੇ ਆਪ ਹੀ ਕੁਹਾੜਾ ਮਾਰਦੇ ਆ, ਕਿਉਂਕਿ ਉਹਨਾਂ ਨੂੰ ਵਿੱਚ ਕੋਈ ਨਾ ਕੋਈ ਮਿਕਸ ਕਰਨਾ ਪੈਂਦਾ। ਜਦੋਂ ਰੇਟ ਰੇਟ ਨਹੀਂ ਭਰਦਾ ਗਾਹਕ ਤੇ ਉਹ ਫਿਰ ਗਾਹਕ ਨੂੰ ਵੀ ਇਹ 'ਚ ਤਕਲੀਫ ਹੋਣੀ ਹੈ ਜੀ। ਸਸਤੀ ਚੀਜ਼ ਉਹ ਹਮੇਸ਼ਾ ਹੀ ਮਾੜੀ ਹੋਊਗੀ, ਕਿਉਂਕਿ ਜਿਹੜੇ ਆ ਜਿਹਨੇ ਆਪਦੇ ਕਮਾਈ ਕਰਨੀ ਉਹਨੇ ਤਾਂ ਆਪਦੀ ਕਮਾਈ ਤਾਂ ਉੱਥੇ ਹੀ ਕਮਾਉਣੀ ਆ। ਜੇ ਵਿੱਚੋਂ ਦਸ ਰੁਪਈਏ ਕਮਾਉਣੇ, ਦਸ ਹੀ ਕਮਾਉਣੇ ਆ, ਤੇ ਉਹ ਵਿੱਚ ਤੁਹਾਨੂੰ ਮਿਕਸ ਕਰਕੇ ਜ਼ਰੂਰ ਦੇਊ। ਇਹ ਮੇਰੇ ਬਾਈ ਧਿਆਨ ਰੱਖਿਆ ਕਰੋ, ਜਦੋਂ ਤੁਸੀਂ ਰੇਹ ਲੈਣੀ ਹੁੰਦੀ ਹੈ, ਜਿੱਥੋਂ ਮਰਜ਼ੀ ਲਓ, ਮੈਂ ਨਹੀਂ ਕਹਿੰਦਾ, ਰੇਹ ਦੋ ਰੁਪਈਏ ਵੱਧ ਲਾ ਲਓ, ਕੁਆਲਿਟੀ ਜ਼ਰੂਰ ਲਓ। ਮੈਨੂੰ ਚਾਰ ਸਾਲ ਹੋ ਗਏ ਬਾਈ, ਆਪਦੀ ਕੁਆਲਿਟੀ ਡਾਊਨ ਨਹੀਂ ਕੀਤੀ ਅਸੀਂ। ਪੂਰਾ ਮੇਰੀਆਂ ਵੀਡੀਓ ਤੁਸੀਂ ਦੇਖਦੇ ਹੀ ਆ, ਨੈਟ ਨੁੱਟ ਪਾ ਕੇ ਉੱਤੇ ਫਿਰ ਜਾ ਕੇ ਰੇਹ ਤਿਆਰ ਕਰਦੇ ਆ। ਢਾਈ ਤਿੰਨਾਂ ਮਹੀਨਿਆਂ ਬਾਅਦ ਬੈਗ ਲਾਉਣੇ ਆ ਅਸੀਂ। ਤੇ ਜੇ ਹੁਣ ਆਪਾਂ ਵੀ ਉਵੇਂ ਕਰਕੇ ਰੇਟ ਡਾਊਨ ਦੇ ਦਈਏ ਤੇ ਭਾਵੇਂ ਜਿੰਨੀ ਮਰਜ਼ੀ ਖਾਦ ਬਣਾ ਦਈਏ ਆਪਾਂ, ਤੇ ਉਹ ਬਈ ਬੇਈਮਾਨੀ ਦਾ ਕੋਈ ਫਾਇਦਾ ਨਹੀਂ। ਤੁਸੀਂ ਰੇਹ ਇੱਥੋਂ ਖਰੀਦ ਸਕਦੇ ਆ। ਜਿਹੜਾ ਕੋਟਕਪੂਰੇ ਦਾ ਬੰਦਾ ਬਾਈ ਕੋਈ ਵੀ ਇੱਧਰਲੇ ਏਰੀਏ 'ਚ ਉੱਧਰ ਨਹੀਂ ਜਾਂਦਾ, ਆਪਣਾ ਬਠਿੰਡਾ ਰੋਡ ਤੋਂ ਜਾਂ ਮੋਗਾ ਰੋਡ ਤੋਂ, ਉੱਧਰ ਵੀ ਰੇਹ ਪਈ ਆਪਣੀ, ਤੇ ਤੁਸੀਂ ਉੱਧਰੋਂ ਲੈ ਲਿਆ ਕਰੋ ਬਾਈ। MS Vermicompost ਪੰਜ, ਦਸ ਤੇ ਪੰਜਾਹ ਕਿੱਲੋ ਹੀ ਪੈਕਿੰਗ ਕਰਦੇ ਹਾਂ ਆਪਾਂ। ਤਿੰਨ ਹੀ ਮੇਰੀਆਂ ਪੈਕਿੰਗਾਂ ਹੁੰਦੀਆਂ, ਹੋਰ ਮੈਂ ਕਿੱਲੋ ਦੋ ਕਿੱਲੋ ਵਾਲੀ ਨਹੀਂ ਕਰਦਾ ਹੁਣ। ਤੇ ਤੇ ਕੇਰਾਂ ਸਾਡੇ ਉੱਥੋਂ ਗੱਟੇ ਲੈ ਲਏ ਸੀ ਜਿੱਥੋਂ ਮੈਂ ਕਰਾਉਣਾ ਬੰਦੇ, ਉਹਦੇ ਨਾਲ ਕਰ ਲਈ ਸੀ ਗੱਲਬਾਤ ਅਸੀਂ। ਮੈਂ ਆਪਦੀ ਗਲਤੀ ਮੰਨ ਲਈ ਵੀਰ। ਤੇ ਮੈਂ ਪੰਜ, ਦਸ ਤੇ ਪੰਜਾਹ ਵਾਲੀ ਤਿਆਰ ਕਰਦਾ, ਹੋਰ ਮੈਂ ਨਹੀਂ ਤਿਆਰ ਕਰਦਾ ਬਾਈ। ਤੇ ਆ ਜਿਹੜੇ ਜ਼ਿਮੀਂਦਾਰ ਭਰਾ ਆਪਣੇ ਹੌਦੀ 'ਚ ਖੁੱਲ੍ਹੀ ਰੇਹ ਚੱਕ ਲੈਂਦੇ ਆ, ਉਹਦਾ ਕੋਈ ਮਾਰਕੇ ਨਾਲ ਲੈਣਾ ਦੇਣਾ। ਰੇਹ ਦੀ ਕੁਆਲਿਟੀ ਦੇਖਿਆ ਕਰੋ ਬਾਈ, ਫੇਰ ਰੇਹ ਲਿਆ ਕਰੋ। ਰੇਹ ਦੇ ਵਿੱਚ ਚੈੱਕ ਕਰਿਆ ਕਰੋ ਹੱਥ 'ਤੇ ਰੱਖ ਕੇ ਵੀ ਰੇਤਾ ਤਾਂ ਨਹੀਂ। ਉਹਦੇ ਵਿੱਚ ਰੇਤਾ ਆ ਗਿਆ, ਉਹ ਰੇਹ ਤੁਹਾਨੂੰ ਮੰਦੀ ਵੀ ਦੇਣਗੇ ਅਗਲੇ, ਕਿਤੋਂ ਵੀ ਲੈ ਲਓ, ਉਹ ਰੇਹ ਅੱਧੇ ਮੁੱਲ ਤੇ ਮਿਲ ਜੂ। ਤੇ ਇਹ ਧਿਆਨ ਰੱਖਿਆ ਕਰੋ, ਜਿਉਂਦੇ ਵਸਦੇ ਰਹੋ, ਧੰਨਵਾਦ।